ਮਯੰਕ ਫਾਊਂਡੇਸ਼ਨ ਵੱਲੋਂ ਇੱਕ ਕੈਂਸਰ ਕੈਂਪ ਆਰਗੇਨਾਈਜੇਸ਼ਨ ਕੀਤਾ ਜਾ ਰਿਹਾ। ਸਰ, ਇਹ ਕਿੱਥੇ ਕੀਤਾ ਜਾ ਰਿਹਾ ਔਰ ਸਰ, ਕੀ ਸੋਚ ਹੈ ਵੀ ਕੈਂਸਰ ਦਾ ਜਿਹੜਾ ਫਿਰੋਜ਼ਪੁਰ ਚ ਵੱਧਦਾ ਜਿਹੜਾ ਜਾ ਰਿਹਾ ਵੀ ਡੇ ਬਾਏ ਡੇ ਪੇਸ਼ੈਂਟ ਜ਼ਿਆਦਾ ਵੱਧ ਰਿਹਾ, ਉਸ ਚੀਜ਼ ਨੂੰ ਲੈ ਕੇ ਸਰ ਹੋ ਰਿਹਾ ਜੀ?
ਹਾਂਜੀ, ਅਹ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੈਂਸਰ ਦਾ ਸਾਨੂੰ ਕੈਂਪ ਤਾਂ ਲਗਾਉਣਾ ਪਿਆ ਕਿ ਸਾਡੇ ਸੈਕਟਰੀ ਸਾਹਿਬ ਰਾਜੀਵ ਸੇਤੀਆ ਜੀ, ਇਹਨਾਂ ਦਾ ਬੇਟਾ ਅਮਨ ਬਲੱਡ ਕੈਂਸਰ ਕਰਕੇ ਸਾਡੇ ਕੋਲੋਂ ਚਲਾ ਗਿਆ ਦੋ ਸਾਲ ਪਹਿਲਾਂ। ਤੋ ਬੀਇੰਗ ਇੱਕ ਰਿਸਪੌਂਸਿਬਲ ਐਨਜੀਓ, ਅਸੀਂ ਇਹ ਵਿਚਾਰ ਕੀਤਾ ਕਿ ਕਿਉਂ ਨਾ ਕੈਂਸਰ ਦੀ ਅਵੇਅਰਨੈਸ ਹੈ ਜਿਹੜੀ ਉਹ ਫਿਰੋਜ਼ਪੁਰ ਦੇ ਵਿੱਚ ਕੀਤੀ ਜਾਏ। ਤਾਂ ਉਹਦੇ ਲਈ ਅਸੀਂ ਪਿਛਲੇ ਸਾਲ ਤੋਂ ਪਿਛਲੇ ਸਾਲ ਅਸੀਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੀ ਟੀਮ ਦੇ ਮਾਹਿਰ ਕੈਂਸਰ ਡਾਕਟਰ ਡਾਕਟਰ ਪ੍ਰਦੀਪ ਗਰਗ ਔਰ ਇੱਕ ਉਹਨਾਂ ਦੀ ਕੈਂਸਰ ਡਾਇਗਨੋਸਟਿਕ ਵੈਨ ਦੀ ਸਹੂਲਤ ਦੇ ਨਾਲ ਅਸੀਂ ਪਿਛਲੇ ਸਾਲ ਸੌ ਦੇ ਕਰੀਬ ਅ, ਜਿਹੜੇ ਓਪੀਡੀ ਕੀਤੇ ਸੀ ਕੈਂਸਰ ਦੇ ਔਰ ਦਾਸ ਐਂਡ ਬਰਾਊਨ ਵਰਲਡ ਸਕੂਲ ਦੇ ਇਲੈਵਨ ਟਵੈਲਥ ਦੇ ਬੱਚਿਆਂ ਨੂੰ ਅਸੀਂ ਇਹ ਉਹਨਾਂ ਦੇ ਟੀਚਰਸ ਨੂੰ ਇਹ ਅਵੇਅਰਨੈਸ ਕ੍ਰੀਏਟ ਕੀਤੀ ਸੀ। ਇਸ ਵਾਰ ਅਸੀਂ ਜੈਨੇਸਿਸ ਡੈਂਟਲ ਕਾਲਜ ਅਤੇ ਜੈਨੇਸਿਸ ਅਮਨਦੀਪ, ਜਿਹੜਾ ਮਲਟੀ ਸਪੈਸ਼ਲਿਟੀ ਹਸਪੀਟਲ ਬਣਿਆ, ਉਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਅਵੇਅਰਨੈਸ ਸੈਮੀਨਾਰ ਔਰ ਚੈੱਕਅਪ ਕੈਂਪ ਲਗਾ ਰਹੇ ਹਾਂ, ਜਿਸ ਵਿੱਚ ਸਾਡੇ ਕੋਲ ਤਿੰਨ ਡਾਕਟਰਸ ਹੈ ਜਿਹੜੇ ਡਾਕਟਰ ਪ੍ਰਦੀਪ ਗਰਗ, ਡਾਕਟਰ ਸ਼ਸ਼ਾਂਕ, ਇਹ ਅ, ਤਿੰਨ ਡਾਕਟਰਸ ਅੰਮ੍ਰਿਤਸਰ ਤੋਂ ਸਾਡੇ ਕੋਲੇ ਅੱਜ ਬੱਚਿਆਂ ਨਾਲ ਗੱਲ ਕਰ ਰਹੇ ਹੈ ਆਡੀਟੋਰੀਅਮ ਦੇ ਵਿੱਚ ਔਰ ਪੈਰਲਲੀ ਜਿਹੜੀ ਹੈ ਨੀਚੇ ਓਪੀਡੀ ਚੱਲ ਰਹੀ ਹੈ, ਜਿਹਦੇ ਸਾਡੇ ਕੋਲੇ ਇਸ ਟਾਈਮ ਤੱਕ ਸੱਤਰ ਪੇਸ਼ੈਂਟ ਹੈ ਰਿਪੋਰਟ ਕਰ ਚੁੱਕੇ ਹੈ, ਜਿਨ੍ਹਾਂ ਦਾ ਅੱਜ ਡਾਇਗਨੋਜ਼ ਹੋਏਗਾ ਕਿ ਉਹ ਮਤਲਬ ਕੈਂਸਰ ਮੁਕਤ ਹੈ ਕਿ ਉਹਨਾਂ ਦੇ ਕੋਈ ਲੱਛਣ ਹੈਗੇ ਕੈਂਸਰ ਦੇ, ਕਿਉਂਕਿ ਜਿਨ੍ਹਾਂ ਨੂੰ ਕੋਈ ਸ਼ੱਕ ਲੱਗਦਾ ਹੈ, ਉਹੀ ਉਹ ਸਾਡੇ ਕੋਲ ਅੱਜ ਪਹੁੰਚੇ ਹੈ। ਜੀ ਸਰ।
ਸਰ, ਇਹਦੇ ਚ ਕੋਈ ਜਿਵੇਂ ਕੈਂਸਰ ਪਤਾ ਲੱਗੇਗਾ, ਕਿਸ ਤਰ੍ਹਾਂ ਪਤਾ ਲੱਗੇਗਾ? ਕੋਈ ਟੈਸਟ ਵਗੈਰਾ ਹੋਣਗੇ?
ਹਾਂਜੀ, ਇਹ ਪ੍ਰੋਪਰ ਸੈਂਪਲ ਲਈ ਮੈਂ ਤੁਹਾਨੂੰ ਦੱਸਿਆ ਹੈ ਕਿ ਸਾਡੇ ਕੋਲ ਇੱਕ ਕੈਂਸਰ ਡਾਇਗਨੋਸਟਿਕ ਵੈਨ ਆਈ ਹੈ, ਜਿਹਦੀ ਕਿ ਕੀਮਤ ਤਕਰੀਬਨ ਇੱਕ ਕਰੋੜ ਰੁਪਏ ਦੇ ਕਰੀਬ ਹੈ, ਜਿਹਦੇ 'ਚ ਪੂਰਾ ਇਨਫਰਾਸਟ੍ਰਕਚਰ ਹੈ ਮੈਡੀਕਲ ਦੇ। ਉੱਥੇ ਸੈਂਪਲ ਲਿੱਤੇ ਜਾਣਗੇ, ਜਿਹੜੇ ਕਿ ਬਾਅਦ ਚੋਂ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਉਹ ਸੈਂਪਲਸ ਨੂੰ ਟੈਸਟ ਕੀਤਾ ਜਾਏਗਾ ਤੇ ਜਿਹਦੇ ਵਿੱਚ ਕਾ- ਅ, ਅ, ਕਿਸੇ 'ਚ ਵੀ ਕੌ- ਅ, ਕੈਂਸਰ ਦੇ ਲੱਛਣ ਹੋਣਗੇ, ਉਹ ਉਹਨਾਂ ਨੂੰ ਪਤਾ ਲੱਗ ਜਾਏਗਾ। ਉਹ ਰਿਪੋਰਟ ਸਾਨੂੰ ਅਗਲੇ ਪੰਦਰਾਂ ਦਿਨ 'ਚ ਮਿਲ ਜਾਏਗੀ।
ਸਰ, ਕੈਂਸਰ ਦੇ ਪ੍ਰਤੀ ਸਰ ਕਿੰਨਾ ਕਿੰਨ- ਕਿੰਨਵਾਂ ਕੈਂਪ ਹੈ ਅੱਜ ਜਿਹੜਾ?
ਇਹ ਸਰ ਸਾਡਾ ਦੂਸਰਾ ਕੈਂਪ ਹੈ।
ਜਿਸ ਤਰ੍ਹਾਂ ਫਿਰੋਜ਼ਪੁਰ ਏਰੀਆ ਦੇ ਸਰਾਊਂਡਿੰਗ ਏਰੀਆ, ਗੁਰੂ ਸਾਹਿਬ, ਜਲਾਲਾਬਾਦ, ਅਗਰ ਗੱਲਬਾਤ ਇਸ ਏਰੀਆ ਦੀ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਪੇਸ਼ੈਂਟ ਜਿਹੜੇ ਹੈ ਉਹ ਕੈਂਸਰ ਨਾਲ ਪੀੜਤ ਨੇ।
ਜੀ ਜੀ।
ਕੀ ਇਸ ਤਰ੍ਹਾਂ ਮਯੰਕ ਫਾਊਂਡੇਸ਼ਨ ਵੱਲੋਂ ਹੋਰ ਵੀ ਜਗ੍ਹਾ ਤੇ ਲਗਾਏ ਜਾਣਗੇ ਕੈਂਪ?
ਦੇਖੋ, ਕਿਉਂਕਿ ਅਸੀਂ ਵੱਖ-ਵੱਖ ਖੇਤਰ 'ਚ ਕੰਮ ਕਰਦੇ ਰਹਿੰਦੇ ਹਾਂ, ਜਦੋਂ ਸਾਨੂੰ ਕਦੀ ਐਸੀ ਕਿਸੇ ਵੀ ਸ਼ਹਿਰ ਤੋਂ ਕੁਝ ਹੋਰ ਸੰਸਥਾ ਸਾਨੂੰ ਅਪਰੋਚ ਕਰੇਗੀ ਤੇ ਅਸੀਂ ਡੈਫੀਨੇਟਲੀ ਇਹਦੇ 'ਚ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਹਾਂ, ਇੱਕ ਮੈਂ ਸੰਦੇਸ਼ ਨਾਲ ਦੇ ਨਾਲ ਦੇਣਾ ਚਾਹੁੰਦਾ ਕਿ ਮਿਲਾਵਟੀ ਚੀਜ਼ਾਂ ਦਾ ਜਿੱਥੇ ਪਤਾ ਲੱਗਦਾ ਹੈ, ਉੱਥੇ ਆਪਾਂ ਉਹਦੇ ਉਹਦੇ ਪ੍ਰਤੀ ਆਵਾਜ਼ ਉਠਾਈਏ। ਬਨਾ- ਮਿਲਾਵਟੀ ਦੁੱਧ, ਮਿਲਾਵਟੀ ਖਾਣਾ ਤੇ ਫਾਸਟ ਫੂਡ ਦਾ ਪਰਹੇਜ਼ ਕਰੀਏ, ਤਾਂ ਕਿ ਜਿਹੜੇ ਕੈਂਸਰ ਤੋਂ ਆਪਾਂ ਹੈਲਦੀ ਲਾਈਫ ਸਟਾਈਲ ਦੇ ਨਾਲ ਬਚ ਸਕੀਏ।
ਸਰ, ਕੀ ਨਾਮ ਹੈ ਤੁਹਾਡਾ? ਔਰ ਸਰ, ਅੱਜ ਜਿਹੜਾ ਇੱਕ ਫ੍ਰੀ ਕੈਂਪ ਕੈਂਸਰ ਦੇ ਮਰੀਜ਼ਾਂ ਵਾਸਤੇ ਲਗਾਇਆ ਗਿਆ, ਸਰ, ਕੀ ਕੀ ਸੁਵਿਧਾਵਾਂ ਜਿਹੜੀਆਂ ਜੈਨਸਿਸ ਅਮਨਦੀਪ ਹਸਪੀਟਲ ਵੱਲੋਂ ਦਿੱਤੀਆਂ ਜਾ ਰਹੀਆਂ?
ਨਮਸਕਾਰ ਐਂਡ ਸਤਿ ਸ੍ਰੀ ਅਕਾਲ। ਮੇਰਾ ਨਾਮ ਡਾਕਟਰ ਸ਼ਸ਼ਾਂਕ ਮਹਾਜਨ ਹੈ। ਮੈਂ cancer specialist Amandeep group of hospital ਦੇ ਵਿੱਚ ਹੈਗਾ। ਅੱਜ ਅਸੀਂ ਅਮਨਦੀਪ ਜੈਨਸਿਸ ਹਸਪੀਟਲ ਫਿਰੋਜ਼ਪੁਰ ਦੇ ਵਿੱਚ ਕੁਝ ਕੈਂਸਰ ਅਵੇਅਰਨੈਸ ਕੈਂਪ ਕੀਤਾ, ਜਿਹਦੇ ਵਿੱਚ ਅਸੀਂ serum P S A, bilateral breast mammography and cervix cancer ਲਈ ਪੈਪ ਸਮੀਅਰ ਟੈਸਟ ਕੁਝ ਜੋ ਕਿ ਅਸੀਂ ਫ੍ਰੀ ਸੁਵਿਧਾਵਾਂ ਦੇ ਰਹੇ ਹਾਂ। ਐਂਡ ਸਾਡੇ ਕੋਲ ਅੱਜ ਸਰ, ਮੈਂ ਸਰਜੀਕਲ ਓਨਕੋਲੋਜਿਸਟ ਹਾਂ, medical oncologist and radiation oncologist, ਤਿੰਨੋਂ ਟਾਈਪ ਦੇ ਕੈਂਸਰ ਸਪੈਸ਼ਲਿਸਟ ਅਵੇਲੇਬਲ ਨੇ, ਜਿਨ੍ਹਾਂ ਦੀ ਸਲਾਹ ਵੀ ਫ੍ਰੀ ਹੈ। ਇਹ ਕੁਝ ਹਜ਼ਾਰਾਂ ਦੇ ਟੈਸਟ ਹੁੰਦੇ ਆ ਜਿਹੜੇ ਕਿ ਅਸੀਂ ਅੱਜ ਫ੍ਰੀ ਦੇ ਰਹੇ ਹਾਂ। ਐਂਡ ਫਿਰੋਜ਼ਪੁਰ ਨਾਲ ਮੇਰਾ ਕਨੈਕਸ਼ਨ ਬਹੁਤ ਜ਼ਿਆਦਾ ਹੈ, ਕਿਉਂਕਿ ਮੇਰਾ ਬਚਪਨ ਇੱਥੇ ਬੀਤਿਆ ਹੈ। ਮੇਰੀ ਸਕੂਲਿੰਗ ਡੀਸੀ ਮਾਡਲ ਸਕੂਲ ਦੇ ਵਿੱਚ ਹੋਈ ਹੈ ਤੇ ਮੈਂ ਬਹੁਤ ਹੀ ਖੁਸ਼ ਹਾਂ ਕਿ ਮੈਂ ਕੁਝ ਪਾਰਟ ਆਪਣਾ ਦੇ ਸਕਦਾ ਹਾਂ ਇੱਥੇ ਇਸ ਸ਼ਹਿਰ ਨੂੰ।
ਸਰ, ਅੱਜ ਜੈਨਸਿਸ ਅਮਨਦੀਪ ਹਸਪੀਟਲ ਫਿਰੋਜ਼ਪੁਰ ਵੱਲੋਂ ਕੈਂਸਰ ਦਾ ਇੱਕ ਕੈਂਪ ਲਗਾਇਆ, ਸਰ, ਕੀ ਕੀ ਸੁਵਿਧਾਵਾਂ ਦਿੱਤੀਆਂ ਗਈਆਂ ਔਰ ਸਰ, ਕਿਹੜੇ ਕਿਹੜੇ ਡਾਕਟਰ ਜਿਹੜੇ ਹੈ ਉਹ ਆਏ ਨੇ ਹਸਪੀਟਲ?
ਜੀ ਅ, ਨਮਸਕਾਰ। ਮੈਂ ਇਹ ਦੱਸ ਕੇ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਅ, ਮਯੰਕ ਫਾਊਂਡੇਸ਼ਨ ਦੇ ਸਹਿਯੋਗ ਨਾਲ ਅਮਨ ਸੇਤੀਆ ਮੈਮੋਰੀਅਲ ਕੈਂਸਰ ਸਕਰੀਨਿੰਗ ਟੈਸਟ ਤੇ ਫ੍ਰੀ ਕੈਂਪ ਲਗਾਇਆ ਜਿਸੇ ਅਸੀਂ ਆਪਣੇ ਜੈਨਸਿਸ ਅਮਨਦੀਪ ਮਲਟੀ ਸਪੈਸ਼ਲਿਟੀ ਹਸਪੀਟਲ ਵਿਖੇ। ਇਹਦੇ 'ਚ ਅਸੀਂ ਅੱਜ ਮੈਨੂੰ ਲੱਗਦਾ ਹੈ ਕਿ ਫਿਰੋਜ਼ਪੁਰ 'ਚ ਇਹ ਪਹਿਲੀ ਵਾਰ ਹੋਇਆ ਹੈ ਕਿ ਓਨਕੋਲੋਜਿਸਟ, ਜਿਹੜੇ ਕੈਂਸਰ ਦੇ ਸਪੈਸ਼ਲਿਸਟ ਡਾਕਟਰ ਹੁੰਦੇ ਨੇ, ਉਹਨਾਂ ਦੀਆਂ ਤਿੰਨ ਵੱਖਰੀਆਂ ਵੱਖਰੀਆਂ ਬ੍ਰਾਂਚਾਂ ਹੁੰਦੀਆਂ ਨੇ, ਇੱਕ ਰੇਡੀਏਸ਼ਨ ਓਨਕੋਲੋਜਿਸਟ, ਮੈਡੀਕਲ ਓਨਕੋਲੋਜਿਸਟ ਤੇ ਸਰਜੀਕਲ ਓਨਕੋਲੋਜਿਸਟ। ਅਸੀਂ ਉਹ ਤਿੰਨੇ ਹੀ ਜਿਹੜੇ ਐਕਸਪਰਟ ਡਾਕਟਰਸ ਨੇ, ਅੱਜ ਫਿਰੋਜ਼ਪੁਰ ਦੇ ਲੋਕਾਂ ਦੀ ਫ੍ਰੀ ਸੇਵਾ ਲਈ ਅੱਜ ਅਸੀਂ ਇੱਥੇ ਉਹਨਾਂ ਨੂੰ ਬੁਲਾਇਆ ਸੀ ਆਪਣੇ ਹਸਪਤਾਲ ਤੇ ਉਹਨਾਂ ਦੇ ਨਾਲ ਅ, ਫਰੀਦਕੋਟ ਮੈਡੀਕਲ ਕਾਲਜ ਤੋਂ ਇੱਕ ਵੈਨ ਜਿਹੜੀ ਹੈ ਕੈਂਸਰ ਡਿਟੈਕਸ਼ਨ, ਉਹ ਵੀ ਆਈ ਹੋਈ ਹੈ, ਜਿਹਦੇ ਵਿੱਚ ਅ, ਹਰ ਤਰ੍ਹਾਂ ਦੇ ਕੈਂਸਰ ਦੇ ਜਿਹੜੇ ਸਕਰੀਨਿੰਗ ਦੇ ਟੈਸਟ ਹੈ, ਜਿਨ੍ਹਾਂ ਦੀ ਜੇ ਵੈਸੇ ਆਪਾਂ ਬਾਜ਼ਾਰ ਕੀਮਤ ਦੇਖੀਏ ਤੇ ਹਜ਼ਾਰਾਂ ਰੁਪਏ ਆਉਂਦੀ ਹੈ, ਉਹ ਅਸੀਂ ਫਿਰੋਜ਼ਪੁਰ ਦੀ ਜਨਤਾ ਦੇ ਲੋੜਵੰਦ ਜਿਹੜਾ ਵੀ ਹੈ ਕੋਈ, ਸਭ ਦੇ ਅਸੀਂ ਉਹ ਫ੍ਰੀ ਆਫ ਕਾਸਟ ਟੈਸਟ ਵੀ ਕੀਤੇ ਹੈ ਜੀ। ਔਰ ਤਿੰਨੇ ਡਾਕਟਰਸ ਦੀ ਜਿਹੜੀ ਕੈਂਸਰ ਸੰਬੰਧੀ ਸਲਾਹ ਮਸ਼ਵਰਾ, ਕੰਸਲਟੇਸ਼ਨ ਹੈ, ਉਹ ਵੀ ਫ੍ਰੀ ਕੀਤੀ ਹੈ। ਤੇ ਹੋਰ ਵੀ ਹਸਪਤਾਲ ਵੱਲੋਂ ਜਿਸ ਤਰ੍ਹਾਂ ਦੀ ਵੀ ਮਰੀਜ਼ ਦੀ ਸਹਿਯੋਗ ਦੀ ਗ- ਲੋੜ ਸੀ, ਉਹ ਅੱਜ ਅਸੀਂ ਉਹ ਕੈਂਪ ਲੋਕਾਂ ਦੀ ਸੇਵਾ ਲਈ ਅੱਜ ਆਰਗੇਨਾਈਜ਼ ਕੀਤਾ ਸੀ।